ਚਾਹ ਪੀ ਰਹੇ ਹੋ ਕਿ ਕੁਝ ਸੋਚ ਰਹੇ ਹੋ?
ਮੈਂ ਇਹ ਸੋਚ ਰਹੀ ਹਾਂ ਕਿ ਇਹ ਜਿਹੜਾ ਚਾਹ ਦਾ ਕੱਪ ਹੈ, ਇਹ ਵੀ ਫ੍ਰੀ ਚ ਨਹੀਂ ਆਇਆ। ਮੈਂ ਉਹਨਾਂ ਬੱਚਿਆਂ ਬਾਰੇ ਬਹੁਤ ਕੰਸਰਨਡ ਆ ਜਿਹੜਾ ਆਪਣਾ ਸਟੱਡੀ ਵੀਜ਼ਾ ਫ੍ਰੀ ਚ ਅਪਲਾਈ ਕਰ ਲੈਂਦੇ ਆ। ਉਹਨਾਂ ਨੂੰ ਕੀ ਮਿਲਦਾ ਹੋਊਗਾ?
ਤੁਸੀਂ ਉਹ ਕਹਾਵਤ ਨਹੀਂ ਸੁਣੀ, "There are no free rides in this world"? So free ਵਿੱਚ ਵੀਜ਼ਾ ਅਪਲਾਈ ਕਰਨ ਵਾਲੇ ਬੱਚਿਆਂ ਨੂੰ ਜ਼ਿਆਦਾਤਰ Refusal ਇਸੇ ਕਰਕੇ ਮਿਲਦੀ ਹੈ, because visa ਸਿਰਫ ਕਹਿਣ ਨੂੰ ਫ੍ਰੀ ਚ ਅਪਲਾਈ ਹੁੰਦਾ ਹੈ, ਪਰ ਸਰਵਿਸ ਦੇ ਨਾਂ ਤੇ ਮਿਲਦਾ ਕੁਝ ਵੀ ਨਹੀਂ। ਮਾਈਲਸਟੋਨ ਬਹੁਤ ਘੱਟ ਪੈਸੇ ਚਾਰਜ ਕਰਦਾ ਹੈ, ਪਰ ਤੁਹਾਨੂੰ ਸਾਰੀ service, right from your visa application to your statement of purpose to interview preparation, ਸਾਰਾ ਕੁਝ ਕਰਵਾਉਂਦਾ ਹੈ ਔਰ ਉਹ ਵੀ Experts ਤੋਂ। ਸੋ ਮੈਂ ਤਾਂ ਸਾਰੇ ਸਟੂਡੈਂਟਸ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਇਹ ਐਡਵਾਈਸ ਕਰਨਾ ਚਾਹੁੰਦਾ ਕਿ ਫ੍ਰੀ ਦੇ ਚੱਕਰ ਵਿੱਚ ਆਪਣੇ ਬੱਚੇ ਦਾ ਕਰੀਅਰ ਕਿਸੇ ਐਸੇ ਹੱਥ ਵਿੱਚ ਨਾ ਦੇ ਦਿਓ ਜਿੱਥੇ ਤੁਹਾਨੂੰ ਫਿਰ ਮਲਟੀਪਲ ਰਿਫਿਊਜ਼ਲਸ ਮਿਲਣ ਔਰ ਫਿਰ ਤੁਹਾਨੂੰ ਆਣਾ ਪਵੇ ਮਾਈਲਸਟੋਨ ਕੋਲ। ਸੋ ਪਹਿਲੀ ਵਾਰ ਵਿੱਚ ਹੀ ਮਾਈਲਸਟੋਨ ਕੋਲ ਆਓ ਤੇ ਪਹਿਲੀ ਵਾਰ ਵਿੱਚ ਹੀ ਆਪਣਾ ਸਟੂਡੈਂਟ ਵੀਜ਼ਾ ਲਓ ਤੇ ਆਪਣਾ ਡ੍ਰੀਮ ਡੈਸਟੀਨੇਸ਼ਨ ਵਿੱਚ ਪਹੁੰਚੋ।
ਮਾਈਲਸਟੋਨ, ਭਰੋਸਾ ਕਰੋ ਇੱਕ ਭਰੋਸੇਮੰਦ ਕੰਪਨੀ ਤੇ।